ਨਾ ਉਹਨੂੰ ਕਾਕੇ ਨੂੰ ਢੋਲੀ ਚਕਾਤੀ।
ਉਹ ਯਾਰ ਲੈ ਗਿਆ।
ਫੜਾਉਂਦੇ ਨਹੀਂ, ਕਰਦੇ ਨਹੀਂ, ਉਹੀ ਦੇ ਦੇਣਾ ਚੀਜ਼।
ਯਾਰ ਉਹੀ ਆਕੜੀ ਜਾਂਦਾ ਯਾਰ, ਢੋਲੀ ਨੂੰ ਘੰਟਾ ਹੋ ਗਿਆ ਲੈ।
ਧੰਨਵਾਦ ਬਾਈ ਤੁਹਾਡਾ, 10ਵੇਂ ਦਿਨ ਢੋਲੀ ਫੜਾ ਗਏ।
ਗਰਮੀ ਬਾਹਲੀ ਆ ਯਾਰ ਬਾਈ, ਇੱਕ ਤਾਂ ਯਾਰ।
10 ਦਿਨਾਂ ਬਾਅਦ ਢੋਲੀ ਫੜਾ ਕੇ ਗਿਆ, ਹੁਣ ਦੇ ਦੂਗਾ ਸਾਨੂੰ ਚੀਜ਼।
ਗਰਮੀ ਬਾਹਲੀ।
ਯਾਰ ਕਾਕੇ, ਐ ਨਹੀਂ ਹੁੰਦਾ, ਕੱਲਾ ਔਖਾ ਹੋ ਜਾਂਦਾ, ਟਾਈਮ ਨਾਲ ਫੜਾਇਆ ਕਰੋ, ਕਿੰਨੇ ਦਿਨ ਹੋ ਗਏ।
ਢੋਲੀ ਜੀ ਮਾਤਾ ਸਮਾਂ ਦੀ ਠੀਕ ਕਰਕੇ ਫੜਾ ਕੇ ਗਿਆ।
ਉਹ ਗੱਪ ਨਾ ਮਾਰਿਆ, ਪਹਿਲਾਂ ਵੀ ਠੀਕ ਹੀ ਸੀ ਇਹ। ਛਿੜਕਦੇ ਆ ਕੋਈ ਨਾ।
ਚੱਲ ਛੱਡ ਦਾ ਪਾਣੀ।
ਗੇਲਣ ਕਿੱਥੇ ਰੱਖਤਾ?
ਇੱਥੇ।
ਚੱਲ ਰਹਿਣ ਹੈਗਾ ਗਾ। ਨਮੇੜੀਏ ਪਰੇ ਕੰਮ, ਗਰਮੀ ਬਾਹਲੀ ਆ ਯਾਰ। ਹਟ ਜਾ, ਹਟ ਜਾ।
ਕਿਵੇਂ ਬੱਬੂ ਓਏ?
ਠੀਕ ਆ ਬਾਈ ਜੀ, ਹੋਰ ਕਿਵੇਂ? ਵਧੀਆ ਬਾਈ।
ਹੋਰ ਬੱਬੂ?
ਠੀਕ ਆ ਬਾਈ, ਹੋਰ?
ਕੀ ਹਾਲ ਆ ਬਾਈ kinder?
ਠੀਕ ਆ, ਠੀਕ। ਕਿੱਧਰ ਇਹ ਕਿੱਧਰ ਫਿਰਦੇ ਹੈਗੇ?
ਓਏ ਅਸੀਂ ਤਾਂ ਮਹਾ ਕੱਲੇ ਔਖੇ ਜਿਹੇ ਜਦੋਂ ਸਪਰੇਅ ਕਰਦੇ ਹੁੰਦੇ, ਇੱਕ ਮਾ ਕੰਮ ਕਰਾ ਦੇ ਨਾਲ।
ਉਹ ਬਾਈ, ਸਾਨੂੰ ਤਾਂ ਲੋੜ ਨਹੀਂ ਤੁਹਾਡੇ ਕੰਮ ਦੀ। ਪਿਛਲੀ ਵਾਰ ਵੀ ਤੁਸੀਂ ਕੰਮ ਵਧਾਤਾ ਕੇ ਇੱਥੇ। ਤੂੰ ਇੱਧਰ ਨਾ ਜਾ ਕਹਿਣਾ ਕਿ ਨਹੀਂ, ਤੂੰ ਸਪਰੇਅ ਢੋਲੀ ਚੱਕ, ਮੈਂ ਭਰ ਦਾਂਗਾ।
ਬੱਬੂ।
ਹਾਂ ਬਾਈ।
ਮੌਸਮ ਜਿਹਾ ਘੈਂਟ ਆ ਫਿਰ।
ਹੋਰ।
ਤੇਰੀ ਇੱਕ ਬਾਤ ਸਪਰੇਅ ਕਰਾਂਗੇ ਆਪਾਂ, ਤੇਰੇ ਨਾਲ ਕਰਾ ਕੇ ਜਾਵਾਂਗੇ ਯਾਰ।
ਮੈਂ ਨਾ ਤੇਰੇ ਇਸ਼ਾਰੇ ਜੇ ਸਾਰੇ ਦੇਖੀ ਜਾਂਦਾ, ਨਾਲੇ ਤੇਰੀਆਂ ਗੱਲਾਂ। ਬੰਦਿਆਂ ਵਾਂਗੂ ਕੰਮ ਕਰੋ ਜਿਹੜਾ ਤੁਹਾਨੂੰ ਮੈਂ ਕਿਹਾ ਹੈਗਾ।
ਚੱਲ।
ਨਿਬੇੜ ਦਾਂਗੇ ਕੰਮ ਯਾਰ ਸਾਰੇ ਆਪਾਂ।
ਕਰਵਾ ਦੋਗੇ ਨਾਲ?
ਕਰਵਾ ਦਾਂਗੇ ਯਾਰ, ਜ਼ਬਾਨ ਹੋਊਗੀ ਤੇਰੇ ਨਾਲ ਯਾਰ ਬੱਬੂ।
ਪੱਕੀ ਗੱਲ ਆ?
ਹਾਂ, ਜਮਾ।
ਮੌਸਮ ਦੇਖ ਕਿੰਨਾ।
ਚੱਲ ਸਾਡੇ ਵਾਲੇ ਫਿਰ ਕਰਵਾ ਦਿੰਦੇ, ਨਾਲ ਲੱਗ ਜਾਂਦੇ, 2 ਮਿੰਟ ਰੁਕ।
ਉਹ ਬਾਈ, ਇਹਨਾਂ ਨੇ ਕੁਛ ਨਹੀਂ ਕਰਨਾ, ਪਹਿਲਾਂ ਇਹਨੇ ਢੋਲੀ ਨੂੰ ਕਿੰਨੇ ਦਿਨ ਲਾਤੇ ਇੱਥੇ ਬੈਠਾ ਦੇਖ ਲਾ ਕੇ ਵੀ ਨਾਲ ਲੱਗ ਜਾ ਮੈਂ।
ਉਹ ਚੱਲ ਕੋਈ ਨਾ, ਇੱਕ ਇੱਕ ਪੈਗ ਲਵਾਉਂਗਾ, ਵੱਧ ਨਹੀਂ।
ਬਸ ਇੱਕ ਇੱਕ ਹੀ ਲਾਵਾਂਗੇ।
ਕਿਉਂ ਵੀ?
ਯਾਰ ਤੁਸੀਂ ਦੁਪਹਿਰੀ ਆ ਜਾਂਦੇ, ਇਹਨਾਂ ਨੂੰ ਕਰ ਲੈਣ ਦੋ ਨਾ ਪੈਗ ਨੂੰ, ਕੀ ਹੋਇਆ ਦੁਪਹਿਰੇ ਯਾਰ।
ਲੈ ਜਾ ਸਾਡੀ ਯਾਰ।
ਚੱਕ ਕੇ ਲਿਆ ਯਾਰ।
ਕੋਈ ਨਾ, ਲਵਾ ਦਿੰਦਾ ਇੱਕ ਇੱਕ ਪੈਗ ਯਾਰ।
ਓਏ ਅਸੀਂ ਯਾਰ ਬਾਈ ਕਰਾ ਕੇ ਜਾਵਾਂਗੇ ਨਾਲ ਬਾਈ kinder, ਗੁੱਸਾ ਨਾ ਕਰ ਤੂੰ।
ਯਾਰ ਪਰੇ ਹੋ ਜਾ ਯਾਰ, ਇਹ ਤਾਂ ਕਿਤੇ ਹੋਰ ਨਾ ਤੇਰੇ ਨਾਲ ਝੋਨਾ ਕਢਾ ਦੇਣਾ। ਕਾਕੇ, ਚਕਾਈ ਮੈਨੂੰ ਢੋਲੀਆਂ ਯਾਰ।
ਗੁੱਸਾ ਨਾ ਹੋਇਆ ਕਰ ਬਾਈ ਯਾਰ, ਤੂੰ ਸਾਡਾ ਭਰਾ।
ਓ ਯਾਰ ਜਾ ਵੜਾ ਯਾਰ ਪਰੇ ਯਾਰ ਤੂੰ ਰਹਿ। ਗੁੱਸਾ ਨਾ ਕਰੀਂ ਵੀ ਤੈਨੂੰ ਮੈਂ ਢੋਲੀ ਨੂੰ ਐ ਕਹਿਤਾ। ਇੱਕ ਤਾਂ ਦਿਨ ਬਾਹਲੇ ਹੋ ਗਏ, ਇੱਕ ਤੈਨੂੰ ਪਤਾ ਹੀ ਐ, ਇੱਕ ਉਹ ਆ ਗਈ ਇੱਥੇ ਲੈ, ਸਾਡੇ ਵਾਲਾ ਹੁਣ ਲੱਗਾ ਸੀ ਨਾਲ ਕਰਾਉਣ, ਮੈਨੂੰ ਅਜੇ ਕੰਮ ਨਿਬੜ ਜੂ, ਮੌਸਮ ਖਰਾਬ ਆ ਉੱਤੋਂ।
ਉਹ ਨਹੀਂ ਨਹੀਂ ਯਾਰ, ਗੁੱਸਾ ਨਹੀਂ।
ਚਕਾ ਢੋਲੀਆਂ ਯਾਰ, ਉਹ ਯਾਰ ਭਾਵੇਂ ਨੇ ਤੱਤ ਲੱਗੇ ਪਏ ਸੀ ਗੱਲ, ਟਾਈਮ ਨਾਲ ਹੀ ਆ ਜਾਂਦੇ।
ਇਹ ਕਿੱਧਰੋਂ ਗਜਾਲ ਯਾਰ ਤੁਸੀਂ ਯਾਰ?
ਉਹ ਬਾਈ, ਉਹ ਗਜਾਉਂਦਾ ਯਾਰ ਗੰਜਾ ਯਾਰ।
ਪਹਿਲਾਂ ਕੰਜਰ ਦੇ ਸਾਡੇ ਆਉਣ ਲੱਗ ਗਏ ਸੀਗੇ, ਅਸੀਂ ਤਾਂ ਲਾਕਰ ਤੇ ਸੀਗੇ, ਮੁੜ ਕੇ ਆਏ।
ਇੱਕ ਢੋਲੀ ਪਾਈ ਐ, ਦੇਖ ਮਾੜਾ ਜਿਹਾ ਕਿਹਾ ਉਹਨਾਂ ਨੇ ਆ ਕੇ, ਵਿੱਚੋਂ ਢੋਲੀ ਛੱਡ ਕੇ ਉਹ ਭੱਜ ਗਏ ਉਹਨਾਂ ਨਾਲ।
ਇਹ ਤਾਂ ਉਹਨਾਂ ਦੀ ਮਾੜੀ ਗੱਲ ਆ।
2 ਵਜੇ ਦਾ ਟਾਈਮ ਆ ਹਜੇ ਤੇ ਪੈਗ ਲਾਉਣ ਦਾ ਬਾਈ ਵੀ ਗਏ ਲਾ ਯਾਰ।
ਨਾਲੇ ਤੁਹਾਡੇ ਵਾਲ ਨੂੰ ਲਵਾਉਣਗੇ।
ਉਹ ਤਾਂ ਆਪ ਇਹ ਜਿਹਾ, ਉਹ ਤਾਂ ਐ ਨਹੀਂ ਪਤਾ ਪਹਿਲਾਂ ਨੇ ਮੈਸੇਜ ਫੋਨ ਕਰੇ ਹੋਣ ਵੀ ਆ ਜਾਓ।
ਚੱਲ ਕੋਈ ਨਹੀਂ, ਮੈਂ ਚਕਾ ਦੇਣਾ ਤੇਰੇ ਨਾਲ, ਤੂੰ ਛਿੜਕ ਲਾ।
ਓਏ ਢੋਲੀਆਂ ਦਾ ਤੂੰ ਚਕਾ ਦੇਂਗਾ ਯਾਰ, ਇਹਦੇ ਨਾਲ ਦਾਰੂ ਪੀਣਾ ਮਾੜਾ ਕੰਮ ਨਹੀਂ ਇਹਨਾਂ ਦਾ ਯਾਰ, ਖੇਤ ਟਾਈਮ ਨਾਲ ਲੱਗ ਜਾਂਦੇ।
ਉਹ ਤਾਂ ਹੈਗੀ ਹੈਗਾ ਮਾੜਾ ਯਾਰ। ਨਾਲੇ ਆਪ
ਇਹਨਾਂ ਦਾ ਕਰੀਏ ਕੋਈ ਹੱਲ, ਐ ਨਹੀਂ ਲੋਟ ਆਉਂਦਾ। ਹਜੇ ਮੈਨੂੰ ਕਹਿੰਦੇ ਤੇਰੇ ਨਾਲ ਸਪਰੇਅ ਅਸੀਂ ਕਰਾਵਾਂਗੇ, ਤੂੰ ਬਾਅਦ ਇਹ ਕਰਾਉਣਗੇ ਸਪਰੇਅ, ਦੇਖੀ ਜਾਈਂ ਤੂੰ। ਉਹ ਪਤਾ ਵੀ ਨਹੀਂ ਕੰਜਰ ਚਲੂੰ ਕਹਿ ਕੇ ਤਾਂ ਗਿਆ, ਐ ਵੀ ਨਹੀਂ ਪਤਾ ਕਰਾ ਹੀ ਦੇਣ।
ਘਰੇ ਖੜੇ ਨੇ। ਚੱਲ ਜੇ ਲੱਗਦੇ ਹੋਏ ਤਾਂ ਕੰਮ ਨਿਬੇੜ ਲਈਂ।
ਹਾਂ।
ਨਾ ਕਰਿਓ, ਉਹ ਤਾਂ ਬੋਲੀ ਜਾਂਦਾ ਰਹਿੰਦਾ।
ਅਸੀਂ ਨਹੀਂ ਕਰਦੇ, ਉਹ ਚੱਪਲ ਜਾਂ ਭਾਵੇਂ ਅੱਜ ਤਾਂ ਆਉਂਦੇ ਨਹੀਂ ਹੁੰਦੇ ਉਹਦੇ ਕਰਕੇ।
ਪਹਿਲੇ ਤੋੜ ਦੀ ਆ, ਸਿਰੇ ਹੀ ਕੰਮ ਆ, ਇੱਕ ਇੱਕ ਪੈਗ ਲਾ ਕੇ ਸਾਡੇ ਵਾਲੇ ਨਾਲ ਕਰਵਾ ਦਿੰਦੇ ਸਪਰੇਅ।
ਲੈ ਯਾਰ ਤੂੰ ਪਾ ਹੀ ਲੈ ਪੂਰੀ।
ਬਾਈ ਬਣ ਕੇ।
ਡਬਲ ਜਾਂ ਪੈਗ ਹੀ ਛੱਡਦੀ ਹੁਣ ਤਾਂ ਮਤਲਬ ਚੰਗਾ।
ਪੂਰਾ ਡਬਲ ਹੀ।
ਹੋਰ।
ਬੰਦਾ ਵਧੀਆ ਦਿਲ।
ਪਰ ਆਪ ਨਹੀਂ ਖਾਂਦਾ ਪੀਂਦਾ ਬਈ।
ਓਏ ਯਾਰ ਪਾਣੀ ਡੁੱਲ ਗਿਆ।
ਉਹ ਯਾਰ ਉਹ ਕਿੱਥੇ ਯਾਰ, ਉਹ ਕਿੱਥੇ ਪੀ ਲੂ ਯਾਰ।
ਓਏ ਬੱਬੂ,
ਇਹ ਭੈਣ ਦੇ ਤੈਨੂੰ ਪਤਾ ਆਪਾਂ ਪੀ ਸਕਦੇ ਆ, ਉਹ ਕਿੱਥੇ ਪੀ ਲੂ।
ਬੱਬੂ ਸੁੱਕੀ ਤਾਂ ਨਹੀਂ ਲਵਾਉਂਦਾ ਤੁਹਾਨੂੰ ਮੈਂ, ਭੁਜੀਆ ਲਿਆ ਕੇ ਰੱਖਿਆ ਹੈ।
ਹਾਂ ਉਹ ਬੱਲੇ ਤੇਰੇ ਐ ਹੁੰਦਾ
ਯਾਰ ਨੇ।
ਆਹੋ ਲਿਆ
ਯਾਰ, ਵਾਹ ਵਾਹ।
ਆ ਲੈ ਮੈਂ ਸਾਰਾ ਜੁਗਾੜ ਕਰਕੇ ਲਿਆਉਣਾ ਹੁੰਦਾ, ਮੈਨੂੰ ਪਤਾ ਹੀ
ਲੈ ਫਿਰ ਚੈਸ ਚੈਸ ਕਰੋ ਚੈਸ
ਕਹਿੰਦਾ ਬੱਲੇ ਬੱਲੇ ਆ।
ਐ। ਪੂਰੀ ਬੜਕਾ ਕੇ ਲਾ ਲਓ ਹੈ, ਮੋਟਾ ਕਰ ਮੋਟਾ ਛੱਡ ਦੇ ਅੰਦਰ, ਛਿੱਟਾ ਕੱਢ ਲਿਆ ਕਰ।
ਚੇ। ਹਾਂ
ਕਿਹੜੀ ਭੂਤ ਪ੍ਰਾਤ ਟੱਕਰਦੀ ਆਪਾਂ ਨੂੰ?
ਬੱਬੂ ਕੌੜੀ ਵਾਲੀ ਆ ਓਏ।
ਬਾਲੀ ਤੇਜ਼ ਆ, ਮੈਨੂੰ ਦੱਸਿਆ ਸੀ ਹਲਕ ਚੀਰਦੀ ਤੁਰੀ ਜਾਂਦੀ ਐ ਤਾਂ ਆ ਦੇ
ਸੰਗੀ ਚੱਕ ਲਾ ਉਹ।
ਲੈ ਹੁਣ ਐ ਬੱਬੂ, ਗੱਲ ਇੱਕ ਹੈ,
ਓਏ ਕਰਾਰਾ ਜਾ। ਆ ਫੜੋ ਮਾੜਾ ਮਾੜਾ ਯਾਰ,
ਤੁਸੀਂ ਖਾਓ ਯਾਰ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਯਾਰ ਬੱਬੂ ਯਾਰ।
ਚੱਲ ਕੋਈ ਨਾ ਮਿੰਟ, ਤੂੰ ਵੀ ਖਾ ਲਾ।
ਓਏ ਖਾਓ ਯਾਰ।
ਖਾਓ ਖਾਓ।
ਉਹ ਇੱਕ ਗੱਲ ਆ ਬੱਬੂ, ਦਾਰੂ ਤੇਰੀ ਤੇਜ਼ ਹੈ,
ਹੂੰ
ਹੋਰ ਬਾਹ ਨਸ਼ਾ ਬਈ, ਨਸ਼ਾ ਬੜਾ
ਬਾਹਲੀ ਤੇਜ਼ ਹੈ ਬਈ, ਬਾਹਲੀ।
ਮੁਰਗਾ ਪਾ ਕੇ ਕੱਢੀ ਆ ਇਹ।
ਹਾਂ ਨਹੀਂ ਮੇਰੀ ਗੱਲ ਸੁਣ, ਹੁਣ ਢੋਲੀ ਮੈਂ ਚੱਕ, ਇੱਕ ਪੈਗ ਹੋਰ ਪਾ ਦੇ ਮੋਟਾ ਆਇਆ ਕਰ ਮੈਨੂੰ। ਪਹਿਲੀ ਢੋਲੀ ਮੈਂ ਚੱਕਣੀ ਹੈ।
ਆਪ ਤੇਰਾ ਪੈਗ ਹਜੇ ਪਿਆ, ਚੱਕਿਆ ਨਹੀਂ ਉਹ।
ਪਿਆ ਏ ਤਾਂ ਇਹੀ ਲਾ ਲੈਣਾ ਫਿਰ।
ਚੱਕ
ਕੌੜੀ ਹੈ। ਲੈ,
ਆ ਆ ਫੜ ਮਿੰਟੂ ਦੇਖ
ਤੇਜ਼ ਆ ਮਿੰਟੂ ਹਿਸਾਬ ਨਾਲ।
ਮਿੰਟੂ ਨਹੀਂ ਰਹਿੰਦਾ ਵੀਰੇ,
ਮਿੰਟ ਨਹੀਂ ਦੇਖਦਾ, ਹਿਸਾਬ ਨਾਲ ਦਾਰੂ ਤੇਜ਼ ਆ।
ਸਾਰੀ ਸਪਰੇਅ ਚਾਹੇ ਲੋਕਾਂ ਦੇ ਝੋਨਾ 'ਚ ਵੀ ਕਰ ਦੂੰ, ਮੈਂ ਗਵਾਂਢੀਆਂ ਦੇ ਵੀ ਕਰੂੰ।
ਨਾ, ਆਪਣੇ ਤੇ ਕਰਨੀ ਆ, ਸਾਡੇ ਵਾਲਾ ਕੁੱਟੂ ਫੜ ਕੇ ਆਪਾਂ ਨੂੰ।
ਓ ਯਾਰ ਸੋਡੇ ਆਏ ਨੂੰ ਮੈਂ ਕਿਉਂ ਡੇਲਿਆਂ ਪੱਟਣੀ ਜਾਣਦਾ ਓਏ, 20 ਮਲਾਂਗੇ ਫਿਰਦੇ ਆ।
ਚਲ ਠੀਕ ਹੈ,
ਐਂਗਾ ਤਾਂ ਮੈਨੂੰ ਤੁਸੀਂ ਢੋਲੀ ਜਗਾਓ ਹੈ,
ਪਰ ਇੱਕ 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 ਪੈਗ ਇੱਕ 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 ਲਾ ਕੇ ਫਿਰ ਨਹੀਂ ਇੱਕ ਲੱਖੇ ਫੜ ਬਾਈ ਯਾਰ ਪੈਗ ਲਾ ਉਹ ਇੱਕ
ਮੈਂ ਨਹੀਂ ਲਵਾਉ ਬਈ। ਉਹ ਬੜ ਚੱਲ ਫਿਰ ਮੈਂ ਮੇਰਾ ਪਿਆ ਹੈ, ਮੈਂ ਪਹਿਲਾਂ ਨਹੀਂ ਪਿਆ।
ਬਸ ਬਈ ਬਸ, ਬਹੁਤ
ਥੋੜਾ ਜਿਹਾ ਉਹ ਬਸ।
ਓਏ ਬਰ ਬਾਲੀ ਹੋ ਜੂ, ਪਾਣੀ ਨਹੀਂ ਪਾਉਂਦਾ ਫਿਰ ਮੈਂ, ਸਿੱਧੀ ਜਾਣ ਦੇ।
ਚਲੋ ਫਿਰ ਪਾਣੀ ਕੋਈ ਵੀ ਨਹੀਂ ਪਾਉਂਦਾ।
ਹਾਂ ਲੈ ਵੀ ਬੱਬੂ
ਬਾਲੀ ਕੌੜੀ
ਹੁਣ ਬਣੀ ਆ ਨਾ ਗੱਲ।
ਢੋਲੀ ਜਗਾ ਲਿਓ ਮੈਨੂੰ ਐ ਕਿੱਥੇ ਕਿਹੜੀ ਖੇਤ
ਯਾਰ ਮੈਂ ਹੀ ਕਰਾ ਦੇਣਾ ਯਾਰ।
ਉਹ ਵਧੀਆ ਆਉਂਦਾ ਤੂੰ ਆ ਗਿਆ ਯਾਰ, ਮੈਂ ਤੈਨੂੰ ਹੀ ਬੋਲੀ ਜਾਂਦਾ ਸੀ। ਚਕਾ ਦੀਆਂ ਢੋਲੀਆਂ ਹੁਣ ਨਿਬੇੜ ਦਿਆਂਗੇ ਆਪਾਂ।
ਚੱਲ ਮੈਂ ਕਰਾ।
ਉਹ ਵੀ ਭਾਵੇਂ ਰੌਲਾ ਜਿਹਾ ਪਾਈ ਜਾਂਦੇ ਮਗਰ।
ਆਇਓ ਯਾਰ, ਮੈਨੂੰ ਢੋਲੀ ਜਗਾਓ ਫਿਰ ਹੈ।
ਅਰੇ ਤੂੰ ਮੈਂ ਚੱਕਿਆ ਕਿ ਤੂੰ ਚੱਕੇਗਾ?
ਆ ਢੋਲੀ ਹੈ, ਮੈਨੂੰ ਜਗਾ ਲਓ ਢੋਲੀ।
ਵਾਹ
ਢੋਲੀ ਰੱਖੇ ਹੱਥ ਪਵਾ ਢੋਲੀ ਨੂੰ ਯਾਰ।
ਟੋਲੀ ਜਗਾ ਬਾਈ। ਹਾਂ ਮਿੰਟੂ, ਮੈਂ ਤਾਂ ਹੱਥ ਪਾਈ ਜਾਂਦਾ ਆ ਦੇ।
ਆ ਕਰਤੀ ਸਪਰੇ ਦਾ ਬੱਬਾ ਬੱਬੂ।
ਮਿੰਟੂ ਕੱਢ ਜਾ, ਕੋਈ ਜਾਂਦੀ
ਓਏ ਯਾਰ
ਲੈ
ਕਿੱਧਰ ਆਈ ਇਹ।
ਆ ਵੀ ਚੱਲੂ ਗੰਨ ਜੀ।
ਚੱਲ ਪੈ ਗਈ ਮੈਨੂੰ ਲੱਗਦਾ।
ਹਾਂ ਇੱਧਰ ਛੱਡਿਆ।
ਓਏ ਖੜ ਜਾਓ ਓਏ, ਮੈਂ ਚੱਪੜਾ ਯਾਰ
ਓਏ ਚੱਪਲਾਂ ਲਾ ਯਾਰ, ਚੱਪਲਾਂ।
ਲਾ ਜੀ ਮੈਂ।
ਓਏ ਉਹ ਦੇਖੀ ਪਿੱਛੇ, ਓਏ ਉਹ ਆਉਂਦੇ, ਉਹ ਢੋਲੀ ਅੱਜ ਤੇਰੀ ਸਪਰੇਅ ਕਰਾ ਕੇ ਜਾਣਗੇ।
ਯਾਰ ਉਹ ਕਿੱਥੋਂ ਕਰਾ ਦੇਣਗੇ?
ਉਹ ਕਰਾ ਦੇਣਗੇ। ਉਹ ਢੋਲੀ ਦਾ ਦੇਖ ਭਾਈ।
ਗੱਲ ਤਾਂ ਤੇਰੀ ਸਹੀ ਆ ਹਨਾ ਓਏ, ਆਉਂਦੇ ਡਿੱਗਦੇ ਆਠੇ ਪਾਉਂਦੇ ਆਉਂਦੇ ਆ ਹਨਾ। ਚੱਲ ਆ ਜਾ, ਕੋਈ ਨਾ ਆ ਜਾਣ ਦੇ।
ਉਹ ਆਈ ਨਹੀਂ ਯਾਰ, ਕਿੱਥੇ ਰਹਿ ਗਏ? ਕਹਿੰਦੇ ਤੂੰ ਆਉਂਦੇ ਮਗਰ।
ਓਏ ਉਹ ਤਾਂ ਹੋ ਪਿਆ ਮੂਧੇ ਮੂੰਹ ਡਿੱਗੇ ਓਏ।
ਉਹ ਭਾਣਾ ਸਪਰੇਅ ਡੋਲੀ ਦਾ, ਢੋਲੀ ਦਾ ਉੱਤੇ ਪਿਆ, ਮਿੰਟੂ ਦਾ ਥੱਲੇ, ਢੋਲੀ ਉੱਤੇ ਆ, ਭਾਣੀ ਨਾਲ ਲੱਖਾ ਦੇਖ ਲਾ ਲੈ।
ਹੋਰ ਆਇਆ।
ਓਏ ਆ ਕੀ ਕੰਮ ਵਧਾਤਾ ਇਹਨਾਂ ਨੇ।
ਆ ਕੀ ਕਰਤਾ ਓਏ? ਕਿੱਡੀ ਸਪਰੇ ਓਏ ਹੈ ਓਏ?
ਓ ਬਾਈ ਛਿੜਕੀ ਜਾਂਦਾ ਵਾ।
ਲੈ ਹੋ ਛੱਡ ਫਿਰ।
ਕਿਹਾ ਸੀ ਨਾ ਤੁਹਾਨੂੰ ਮੈਂ ਨਾ ਪੰਗੇ ਲਓ, ਲੱਖਿਆ ਤੈਨੂੰ
ਹੋਰ
ਕਿੰਦਰ ਕਿੰਦਰ ਬਾਈ ਕਰਤੀ।
ਸ਼ਰਮ ਨਹੀਂ ਆਉਂਦੀ? ਲਾ ਇਹਦੀ ਢੋਲੀ ਯਾਰ। ਓਏ ਕਾਕੇ,
ਓਏ
ਹਾਂ
ਆਏਂ ਕਰ,
ਸਪਰੇਅ ਕਰਨੀ ਆ।
ਹਾਂ।
ਪਿੰਡ ਫੋਨ ਕਰਦੇ, ਟਰਾਲੀਆਂ ਲੈ ਕੇ ਆ ਜਾਣਗੇ।
ਓਏ ਮੈਂ ਸਪਰੇਅ ਕਰਨੀ ਆ।
ਛੱਡਣੀ ਇਹਨਾਂ ਨੇ ਸਪਰੇ।
ਹੈਲੋ।
ਨਾ ਨਾ, ਝੋਨੇ ਦਾ ਝਾੜ ਹੀ ਬਹੁਤ ਨਿਕਲਿਆ ਜਿਹੜੀ ਸਪਰੇਅ ਕਰੀ ਇਹਨਾਂ ਨੇ।
ਕਿੰਦਰ ਬਾਈ।